ਕੁਝ ਹੋਰ ਇਹ ਵੀ ਜੀ ਮੈਂ ਹੁਣ ਕੱਲ ਹੀ ਮੇਰੀ ਪਾਸਿੰਗ ਆਊਟ ਪੈਰੇਡ ਹੋਈ ਸੀਗੀ ਹੁਣ ਮੈਂ ਫਲਾਈਂਗ ਆਫੀਸਰ ਦੇ ਰੈਂਕ 'ਵੋ ਜੋ ਸਨਮਾਨਿਤ ਕੀਤਾ ਗਿਆ ਇੰਡੀਅਨ ਏਅਰ ਫੋਰਸ ਵੱਲੋਂ ਤੇ ਹੁਣ ਮੇਰੀ ਪੋਸਟਿੰਗ ਬੈਂਗਲੌਰ ਹੈਗੀ ਹੁਣ ਮੈਂ ਟਰਾਂਸਪੋਰਟ ਏਅਰਕ੍ਰਾਫਟ ਦਾ ਪਾਇਲਟ ਵੱਜੋਂ ਮੇਰੀ ਨੌਕਰੀ ਲੱਗੀ ਹੈ ਜੀ ਮੈਂ ਕਿੱਥੇ ਪੜ੍ਹਾਈ ਕੀਤੀ ਸੀ ਕਿ ਆਪਾਂ ਕਿੰਨੀ ਕੁ ਮਿਹਨਤ ਕਰਨੀ ਪਈ ਹੈ ਜਿਹੜਾ ਇਹ ਸੌਦੇ ਤੱਕ ਪਹੁੰਚਣ ਲਈ ਦੇਖੋ ਜੀ ਮੇਰੀ ਸ਼ੁਰੂਆਤੀ ਪੜ੍ਹਾਈ 10ਵੀਂ ਤੱਕ ਮੈਂ ਅਕਾਲ ਅਕੈਡਮੀ ਭਾਈ ਦੇਸਾ ਵਿੱਚ ਕੀਤੀ ਹੈ ਉਸ ਤੋਂ ਬਾਅਦ ਮੈਂ 11ਵੀਂ ਤੇ 12ਵੀਂ ਦੀ ਪੜ੍ਹਾਈ ਆਪਣੀ ਫਤਿਹਗੜ੍ਹ ਸਾਹਿਬ ਬਾਬਾ ਬੰ다 ਸਿੰਘ ਬਹਾਦਰ ਆਰਮਡ ਫੋਰਸੇਸ ਫੈਬ੍ਰਿਟਰੀ ਅਕੈਡਮੀ ਵਿੱਚ ਕੀਤੀ ਸੀ ਉਸ ਤੋਂ ਬਾਅਦ ਮੈਂ 3 ਸਾਲ ਆਪਣੇ ਨੈਸ਼ਨਲ ਡਿਫੈਂਸ ਅਕੈਡਮੀ ਪੁਣੇ ਵਿੱਚ ਕੀਤੇ ਸੀਗੇ ਫੇ 1 ਸਾਲ ਦੀ ਟ੍ਰੇਨਿੰਗ ਮੈਂ 에ਅਰਫੋਰਸ ਅਕੈਡਮੀ ਹਾਈਦਰਾਬਾਦ ਵਿੱਚ ਕੀਤੀ ਹੈ ਇਸ ਤੋਂ ਬਾਅਦ ਮੈਂ ਪਾਸ ਆਊਟ ਹੋ ਕੇ ਫਲਾਈਂਗ ਅਫਸਰ ਬਣ ਗਿਆ ਮੈਂ ਗਦੀਪ ਜੀ ਟੰਡਾ ਮੰਗਲ ਕਲਾਂ ਦਾ ਇੱਕ ਨਾਮ ਰੌਸ਼ਨ ਕਰਾ ਤੁਸੀਂ ਪਹਿਲੇ ਜਿਹੜੇ ਨੌਜਵਾਨ ਹੋ ਹੋਰ ਨੌਜਵਾਨਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੋਗੇ ਜਿਹੜੇ ਨੌਜਵਾਨ ਨੇ ਪੜ੍ਹਾਈ ਕਰ ਰਹੇ ਨੇ ਕਿੱਧਰ ਨੂੰ ਉਹਨਾਂ ਨੂੰ ਜਾਣਾ ਚਾਹੀਦਾ ਦੇਖੋ ਜੀ ਗੱਲ ਇਦਾਂ ਹੈ ਕਿ ਕੁਝ ਵੀ ਕਿਸੇ ਚੀਜ਼ ਦਾ ਆਪਾਂ ਜਿ ਟੀਚਾ ਬਣਾਈਏ ਤਾਂ ਕੁਝ ਵੀ ਔਖਾ ਨਹੀਂ ਹੁੰਦਾ ਮੈਂ ਕਦੇ ਵੀ ਨਹੀਂ ਸੋਚਿਆ ਕਿ ਇਸ ਮੁਕਾਮ ਤੱਕ ਪਹੁੰਚੂੰਗਾ ਅ ਦੇਖਿਆ ਜਾਵੇ ਤਾਂ ਮੈਂ ਆਪਣੀ ਪੂਰੀ ਫੈਮਿਲੀ ਸਟਰਕਚਰ ਦੇ ਵਿੱਚ ਪਹਿਲਾ ਆਫੀਸਰ ਬਣ ਰਿਆਂਗਾ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਮੈਂ ਬਾਕੀ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਸਸਤੇ ਜੋ ਆਪਣੇ ਆਪ ਸੋਚਦੇ ਨੇ ਕਿ ਸ਼ੁਰੂ-ਸ਼ੁਰੂ ਦੇ ਵਿੱਚ ਕਈ ਆਪਾਂ ਸਸਤਾ ਹੱਲ ਲੱਭਦੇ ਆਗੇ ਅੱਜ ਕੱਲ ਜਿਆਦਾ ਕੀ ਟ੍ਰੈਂਡ ਚੱਲ ਰਿਹਾ ਕਿ ਆਪਾਂ ਜਲਦੀ ਸੋਚਦੇ ਆ ਕਿ ਜਲਦੀ ਤੋਂ ਜਲਦੀ ਨੌਕਰੀ ਪਾ ਆਪਾਂ ਲੈਣ ਦੀ ਕੋਸ਼ਿਸ਼ ਕਰਦੇ ਆ ਤਾਂ ਆਪਾਂ ਛੋਟੀ ਚੀਜ਼ ਵਾਸਤੇ ਸੈਟਲ ਹੋ ਜਾਂਦੇ ਆਗੇ ਤਾਂ ਮੇਰੀ ਇਹੀ ਸਾਰਿਆਂ ਨੂੰ ਇਹ ਦਰਖਾਸਤ ਹੈ ਕਿ ਜਿਆਦਾ ਮਿਹਨਤ ਸ਼ੁਰੂਆਤੀ ਪੜਵੇ ਤੇ ਜੇ ਆਪਾਂ ਕਰਾਂਗੇ ਤਾਂ ਅੱਗੇ ਜਾ ਕੇ ਉਹ ਆਪਾਂ ਨੂੰ ਫਲ ਦੇਊਗੀ ਮੈਕ ਵੀ ਇੱਕ ਬਹੁਤ ਛੋਟੇ ਕਿਸਾਨ ਦਰਮਾਨਿਕ ਕਿਸਾਨ ਦੇ ਬੇਟੇ ਹਾਂ ਜਿਹੜੇ ਅੱਜ ਇੰਨਾ ਵੱਡਾ ਉਦਾ ਹਾਸਲ ਕੀਤਾ ਗਿਆ ਕਿੰਨੀ ਜਿਆਦਾ ਖੁਸ਼ੀ ਹੈ ਕੀ ਹੋ ਰਿਹਾ ਬਹੁਤ ਜਿਆਦਾ ਖੁਸ਼ੀ ਹੈ ਜੀ ਹੁਣ ਦੇਖੋ ਮੇਰੇ ਪਿਤਾ ਜੀ ਨੇ ਕਿ ਜਿਨ੍ਹਾਂ ਨੇ ਮੈਨੂੰ ਪੂਰੇ ਟਾਈਮ ਸਪੋਰਟ ਕੀਤੀ ਹੈਗੀ ਸ਼ੁਰੂਆਤ ਦੇ ਵਿੱਚ ਜਿਹੜੀ ਮੇਰੀ ਫਤੇਗੜ ਸਾਹਿਬ ਦੇ ਵਿੱਚ ਪੜ੍ਹਾਈ ਸੀਗੀ ਉਹਦੇ ਬਹੁਤ ਜ਼ਿਆਦਾ ਫੀਸ ਸੀ ਪਰ ਉਹਨਾਂ ਨੇ ਮੈਨੂੰ ਆਖਿਆ ਸੀਗਾ ਕਿ ਕੋਈ ਗੱਲ ਨਹੀਂ ਤੂੰ ਟੈਨਸ਼ਨ ਨਾ ਲੈ ਫੀਸ ਦਾ ਅਸੀਂ ਦੇਖ ਲਾਂਗੇ ਉਹਨਾਂ ਨੇ ਇਹ ਸਭ ਕੁਝ ਕੀਤਾ ਉਹਨਾਂ ਦੀ ਸਪੋਰਟ ਕਰਕੇ ਹੋਇਆ ਜੋ ਉਹਨਾਂ ਦੀ ਸਪੋਰਟ ਤੋਂ ਮੇਰੇ ਨਾਲ ਕੁਝ ਨਹੀਂ ਹੋ ਸਕਦਾ ਸੀ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਸੰਧੂ ਪਰਿਵਾਰ ਦਾ ਬੱਚਾ ਸਾਡੇ ਸਾਰੇ ਪਿੰਡ ਦਾ ਹੈ ਸਾਡੇ ਪਿੰਡ ਦਾ ਨਾਮ ਮਤਲਬ ਬਹੁਤ ਮਤਲਬ ਰੋਸ਼ਨ ਕੀਤਾ ਇਹਨਾਂ ਨੇ ਇੰਨੇ ਵੱਡੇ ਮਤਲਬ ਪਹਿਲਾ ਬੱਚਾ ਜਿਹੜਾ ਇਹ ਸਾਡੇ ਪਿੰਡ ਲਈ ਇੰਨਾ ਵੱਡਾ ਮਾਣ ਲੈ ਕੇ ਆਇਆ ਤੇ ਸਾਰਿਆਂ ਨੂੰ ਅਸੀਂ ਇਹੀ ਗੱਲ ਕਰ ਕਹਿੰਨੇ ਆ ਵੀ ਸਾਰੇ ਜਿਵੇਂ ਬੱਚੇ ਪਹਿਲਾਂ ਅਸੀਂ ਗੱਲ ਕਰਦੇ ਸੀ ਉੱਥੇ ਵੀ ਆ ਬੱਚੇ ਨਾਲ ਲੈ ਕੇ ਆਉਣੇ ਸੀ ਸਾਡੇ ਬਾਈ ਨੇ ਸੱਤੇ ਨੇ ਗੱਲ ਕਹੀ ਸਾਡੇ ਮਲਗੀਤ ਨੇ ਗੱਲ ਕਹੀ ਵੀ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਇਹੋ ਜੇ ਖੁਸ਼ੀ ਦੇ ਮੌਕੇ ਤੇ ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਜੇ ਇੰਨਾ ਨੇ ਕੋਈ ਮਤਲਬ ਪੋਸਟ ਇੰਨੀ ਵਧੀਆ ਪਾਈ ਹੈ ਤੇ ਸਾਰੇ ਪਿੰਡ ਇਹਨਾਂ ਨੂੰ ਮਾਣ ਨਾਲ ਇਥੋਂ ਰਿਸਿਵ ਕਰਨ ਆਇਆ ਹੈ ਤੇ ਉਹਨਾਂ ਨੂੰ ਵੀ ਇਹ ਲੱਗੇ ਵੀ ਅਸੀਂ ਵੀ ਕੱਲ ਨੂੰ ਕੋਈ ਚੰਗਾ ਉਹਦਾ ਪਾਈਏ ਤੇ ਸਾਨੂੰ ਪਿੰਡ ਰিসিਵ ਕਰਨਾ ਆਵੇ ਮਾਨ ਕਰੇ ਸਾਡੇ ਤੇ ਸਾਨੂੰ ਪਤਾ ਲੱਗੇ ਵੀ ਹਾਂਜੀ ਸਾਡਾ ਮਤਲਬ ਬੱਚਾ ਆਇਆ ਤੇ ਇਹ ਵੀ ਬਰੇਡ ਤੋਂ ਤਾਂ ਮੈਂ ਆਪਣੇ ਜ਼ਿਲ੍ਹੇ ਦੇ ਪੂਰੇ ਸਾਫਕਾ ਸੈਨਕਾਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਮਹਿਕਦੀਪ ਅਤੇ ਉਹਦੇ ਫਾਦਰ ਸਾਹਿਬ ਨੂੰ ਬਹੁਤ-ਬਹੁਤ ਵਧਾਈ ਦਿਨਾ ਜਿਨ੍ਹਾਂ ਨੇ ਆਪਣੇ ਪਿੰਡ ਨੰਗਲਕਲਾਂ ਅਤੇ ਨਾਲ-ਨਾਲ ਪੂਰੇ ਜ਼ਿਲ੍ਹੇ ਮਾਨਸਾ ਦਾ ਨਾਮ ਰੌਸ਼ਨ ਕੀਤਾ ਮੈਨੂੰ ਲੱਗਦਾ ਹੈ ਜੇ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਆਪਣੇ ਜ਼ਿਲ੍ਹੇ ਚ ਇਹ ਜਾਨਾ 에ਅਰ ਫੋਰਸ ਅਫਸਰ ਮੈਘਦੀਪ ਪਹਿਲਾ ਅਫਸਰ ਹੈ ਆਰਮੀ ਚ ਤਾਂ ਬਹੁਤ ਸਾਰੇ ਅਫਸਰ ਨੇ ਹੋਰ ਮਹਿਕਮੇ ਚ ਵੀ ਨੇ ਪਰ 에ਅਰ ਫੋਰਸ ਦੇ ਵਿੱਚ ਪਹਿਲਾ ਮੈਘਦੀਪ ਅਜੇ ਅਫਸਰ ਭਰਤੀ ਹੋਇਆ ਔਰ ਇਹਨਾਂ ਦੀ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਅਜੇ ਪਾਇਲਟ ਆ ਟ੍ਰਾਂਸਪੋਰਟਰ ਤੇ ਇਹਨਾਂ ਦੀ ਪੋਸਟਿੰਗ ਹੋਈ ਹੈ ਸੋ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚਾ ਨੂੰ ਪ੍ਰੇਰਣਾ ਮਿਲੂਗੀ ਪ੍ਰੇਰਿਤ ਹੋਣਗੇ ਕਿ ਆਪਾਂ ਕਿਸੇ ਵੀ ਟੀਚਰ ਨੂੰ ਹਾਸਲ ਕਰ ਸਕਦੇ ਆ ਖਾਸ ਕਰਕੇ ਜਿਵੇਂ ਅੱਜਕੱਲ ਮਹਿਕਦੀਪ ਜੀ ਨੇ ਵੀ ਦੱਸਿਆ ਕਿ ਆਪਾਂ ਸੌਖਾ ਰਾਹ ਲੱਭਦੇ ਆ ਫਟਾਫਟ ਕੋਈ ਆਈਲੈਂਟਸ ਕਰਦਾ ਬਾਹਰ ਨੂੰ ਭਜਦਾ ਜਾਂ ਛੋਟੀਆਂ ਨੌਕਰੀਆਂ ਦੀ ਸੋਚਦਾ ਤਾਂ ਬੰਦੇ ਨੂੰ ਸੋਚ ਵੱਡੀ ਰੱਖਣੀ ਚਾਹੀਦੀ ਹੈ ਪਰਮਾਤਮਾ ਵੀ ਸਾਥ ਦਿੰਦਾ ਹੈ ਤੇ ਆਪਣਾ ਬੰਦਾ ਜੇ ਪੱਕੀ ਲਗਨ ਹੋਵੇ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇਹਨਾਂ ਨੇ ਇੱਕ ਰਾਹ ਹੀ ਚੱਲੇ ਨੇ ਇਹ ਇੱਧਰ ਉੱਧਰ ਨਹੀਂ ਭਟਕੇ ਪਹਿਲਾਂ ਇਹਨਾਂ ਨੇ ਅਕਾਲ ਅਕੈਡਮੀ ਤੋਂ ਪਰ ਕੀਤੀ ਫੇਰਾ ਆਪਣੇ ਜੋ ਫਤੇਗੜ ਸਾਹਿਬ ਸਕੂਲ ਤੋਂ ਸਿੱਖਿਆ ਲੈਤੀ ਔਰ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਜੋ ਆਰਮਡ ਫੋਰਸ ਪ੍ਰੋਪਰਟਰੀ ਜੋ ਇੰਸਟੀਚਿਊਟ ਨੇ ਮਾਈ ਭਾਗੋ ਕੁੜੀਆਂ ਸਤੇ ਆ ਮਹਾਰਾਜਾ ਰਣਜੀਤ ਸਿੰਘ ਆ ਮੁੰਡਿਆਂ ਵਾਸਤੇ ਚੰਡੀਗੜ੍ਹ ਦੇ ਵਿੱਚ ਉਹਦੇ ਚ ਵੀ ਸਿਲੈਕਟ ਹੋਣਾ ਇੱਕ ਮਾਣ ਵਾਲੀ ਗੱਲ ਹੈ ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹ ਆਪਣੇ ਵਾਸਤੇ ਬਹੁਤ ਵਧੀਆ ਮੌਕਾ ਹੈ ਇੰਸਟੀਚੂਟ ਹੈ ਬਹੁਤ ਵਧੀਆ ਆਪਣੇ ਇਲਾਕੇ 'ਚ ਚੰਡੀਗੜ੍ਹ ਖੁੱਲੇ ਹੋਏ ਨੇ ਹੋਰ ਵੀ ਨੌਜਵਾਨਾਂ ਨੂੰ ਇਹ ਤੋਂ ਜਾ ਕੇ ਸਿਲੈਕਟ ਹੋਣਾ ਚਾਹੀਦਾ ਮੈਂ ਫਿਰ ਮਹਿਕਦੀਪ ਅਤੇ ਇਹਨਾਂ ਦੇ ਪਰਿਵਾਰ ਔਰ ਪੂਰੇ ਪਿੰਡ ਦੇ ਨੰਗਲ ਕਲਾ ਨੂੰ ਵਧਾਈ ਦੇਣਾ ਖਾਸ ਕਰਕੇ ਜੋ ਪਿੰਡ ਦਾ ਜਿੰਦਾਬਾਦ ਗਰੁੱਪ ਬਣਿਆ ਹੋਇਆ ਹੈ ਸਾਫ ਕਾ ਸਾਇਨਕਾ ਦਾ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਇਹ ਕਿ ਹਰੇਕ ਖੁਸ਼ੀ ਦੇ ਮਾਮਲੇ 'ਚ ਇਕੱਠੇ ਹੁੰਦੇ ਆ ਕਹੋ ਕਿ ਖੁਸ਼ੀ ਵੰਡਿਆਂ ਬਹੁਤ ਵੱਧੀ ਹੈ ਬਹੁਤ ਖੁਸ਼ੀ ਹੋਈ ਹੈ ਜੀ ਬੇਤੇਰੇ ਨਾਮ ਰੌਣਕਾਂ ਚੁਕਾ ਬਾਕੀ ਮੈਂ ਪਿੰਡ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਵੇਟ ਕਰ ਰਹੇ ਨੇ ਸਾਡੀ ਤੇ ਕੁਝ ਪ੍ਰੋਬਲਮਾਂ ਸੀ ਤਾਂ ਕਰਕੇ ਅਸੀਂ ਲੇਟ ਹੋ ਗਏ ਬਹੁਤ-ਬਹੁਤ ਧੰਨਵਾਦ ਸਾਰੇ ਪਿੰਡ ਵਾਲਿਆਂ ਦਾ ਤੇ ਸਾਡੀ 올 ਫੈਮਿਲੀ ਸੰਧੂ ਫੈਮਿਲੀ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਕਦੀਪ ਦੇ ਬੇਟੇ ਮੈਕਦੀਪ ਦੇ ਪਿਤਾ ਨੇ ਕੀ ਸੋਚਿਆ ਸੀ ਪਹਿਲਾਂ ਵੀ ਮੈਕਦੀਪ ਨੂੰ ਇਸ ਤਰ੍ਹਾਂ ਦਾ ਫਲਾਈਂਗ ਆਫਥਰੀ ਬਣਾਉਣਾ ਜਾਂ ਕੋਈ ਹੋਰ ਸੋਚਿਆ ਸੀ ਵੀ ਨਹੀਂ ਸੁਪਨਿਆਂ ਸਾਡੇ ਹੋਰ ਸੀ ਪ੍ਰਮਾਤਮਾ ਨੇ ਸਾਨੂੰ ਇੱਧਰਲੇ ਪਾਸੇ ਨੇ ਲਿਆਂਦਾ ਜੋ ਪ੍ਰਮਾਤਮਾ ਨੇ ਕੀਤਾ ਬਹੁਤ ਵਧੀਆ ਕੀਤਾ ਖੁਸ਼ੀ ਹੈ ਬਹੁਤ ਜਿਆਦਾ ਖੁਸ਼ੀ ਹੈ ਸਾਡੇ ਪਰਿਵਾਰ ਦੇ ਵਿੱਚੋਂ ਪਹਿਲਾ ਅਫਸਰ ਬਣ ਕੇ ਨਿਕਲਿਆ ਪਹਿਲਾ ਮੇਰੇ ਛੋਟੇ ਬ੍ਰਦਰ ਡਾਕਟਰ ਵੀ ਬਟਨੀ ਡਾਕਟਰ ਨੇ ਤੇ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਪ੍ਰੇਰਨਾ ਸਭ ਕਹੇ ਕਿ ਇਧਰ ਨੂੰ ਚੱਲੇਗਾ ਬਹੁਤ ਖੁਸ਼ੀ ਹੋ ਰਹੀ ਹੈ ਵੀਰ ਜੀ ਮੈਂ ਹੁਣ ਕੱਲ ਹੀ ਮੇਰੀ ਪਾਸਿੰਗ ਆਊਟ ਪੈਰੇਡ ਹੋਈ ਸੀਗੀ ਹੁਣ ਮੈਂ ਫਲਾਈਂਗ ਆਫੀਸਰ ਦੇ ਰੈਂਕ 'ਵੋ ਜੋ ਸਨਮਾਨਿਤ ਕੀਤਾ ਗਿਆ ਇੰਡੀਅਨ ਏਅਰ ਫੋਰਸ ਕੋ ਤੇ ਹੁਣ ਮੇਰੀ ਪੋਸਟਿੰਗ ਬੈਂਗਲੌਰ ਹੈਗੀ ਹੁਣ ਮੈਂ ਟਰਾਂਸਪੋਰਟ ਏਅਰਕ੍ਰਾਫਟ ਦਾ ਪਾਇਲਟ ਵਜੋ ਮੇਰੀ ਨੌਕਰੀ ਲੱਗੀ ਹੈ ਜੀ ਮੈਂ ਕਿੱਥੇ ਪੜ੍ਹਾਈ ਕੀਤੀ ਸੀ ਕਿ ਆਪਾਂ ਕਿੰਨੀ ਕੁ ਮਿਹਨਤ ਕਰਨੀ ਪਈ ਆ ਜਿਹੜਾ ਇਹ ਸੌਦੇ ਤੱਕ ਪਹੁੰਚਣ ਲਈ ਦੇਖੋ ਜੀ ਮੇਰੀ ਸ਼ੁਰੂਆਤੀ ਪੜ੍ਹਾਈ 10ਵੀਂ ਤੱਕ ਮੈਂ ਅਕਾਲ ਅਕੈਡਮੀ ਭਾਈ ਦੇਸਾ ਵਿੱਚ ਕੀਤੀ ਹੈ ਉਸ ਤੋਂ ਬਾਅਦ ਮੈਂ 11ਵੀਂ ਤੇ 12ਵੀਂ ਦੀ ਪੜ੍ਹਾਈ ਆਪਣੀ ਫਤਿਹਗੜ੍ਹ ਸਾਹਿਬ ਬਾਬਾ ਬੰ다 ਸਿੰਘ ਬਹਾਦਰ ਆਰਮਡ ਫੋਰਸੇਸ ਫੈਬ੍ਰਿਟਰੀ ਅਕੈਡਮੀ ਵਿੱਚ ਕੀਤੀ ਸੀ ਉਸ ਤੋਂ ਬਾਅਦ ਮੈਂ 3 ਸਾਲ ਆਪਦੇ ਨੈਸ਼ਨਲ ਡਿਫੈਂਸ ਅਕੈਡਮੀ ਪੁਣੇ ਵਿੱਚ ਕੀਤੇ ਸੀਗੇ ਫੇ 1 ਸਾਲ ਦੀ ਟ੍ਰੇਨਿੰਗ ਮੈਂ 에ਅਰ ਫੋਰਸ ਅਕੈਡਮੀ ਹਾਈਦਰਾਬਾਦ ਵਿੱਚ ਕੀਤੀ ਹੈ ਇਸ ਤੋਂ ਬਾਅਦ ਮੈਂ ਪਾਸ ਆਊਟ ਹੋ ਕੇ ਫਲਾਈਂਗ ਅਫਸਰ ਬਣਿਆ ਮੈਂ ਗਦੀਪ ਜੀ ਪਿੰਡ ਨੰਗਲ ਕਲਾਂ ਦਾ ਇੱਕ ਨਾਮ ਰੌਸ਼ਨ ਕਰਾ ਤੁਸੀਂ ਪਹਿਲੇ ਜਿਹੜੇ ਨੌਜਵਾਨ ਹੋ ਹੋਰ ਨੌਜਵਾਨਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੋਗੇ ਜਿਹੜੇ ਨੌਜਵਾਨ ਨੇ ਪੜਾਈ ਕਰ ਰਹੇ ਨੇ ਕਿੱਧਰ ਨੂੰ ਉਹਨਾਂ ਨੂੰ ਜਾਣਾ ਚਾਹੀਦਾ ਦੇਖੋ ਜੀ ਗੱਲ ਇਦਾਂ ਹੈ ਕਿ ਕੁਝ ਵੀ ਕਿਸੇ ਚੀਜ਼ ਦਾ ਆਪਾਂ ਜਿ ਟੀਚਾ ਬਣਾਈਏ ਤਾਂ ਕੁਝ ਵੀ ਔਖਾ ਨਹੀਂ ਹੁੰਦਾ ਮੈਂ ਕਦੇ ਵੀ ਨਹੀਂ ਸੋਚਿਆ ਕਿ ਇਸ ਮੁਕਾਮ ਤੱਕ ਪਹੁੰਚੂੰਗਾ ਅ ਦੇਖਿਆ ਜਾਵੇ ਤਾਂ ਮੈਂ ਆਪਣੀ ਪੂਰੀ ਫੈਮਿਲੀ ਸਟਰਕਚਰ ਦੇ ਵਿੱਚ ਪਹਿਲਾ ਆਫੀਸਰ ਬਣ ਰਿਆਂਗਾ ਤਾਂ ਬਹੁਤ ਕੁਝ ਹੋ ਰਿਹਾ ਮੈਨੂੰ ਮੈਂ ਬਾਕੀ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਸਸਤੇ ਜੋ ਆਪਣੇ ਆਪ ਸੋਚਦੇ ਨੇ ਕਿ ਸ਼ੁਰੂ-ਸ਼ੁਰੂ ਦੇ ਵਿੱਚ ਕਈ ਆਪਾਂ ਸਸਤਾ ਹੱਲ ਲੱਭਦੇ ਆਂਗੇ ਅੱਜ ਕੱਲ ਜਿਆਦਾ ਕੀ ਟ੍ਰੈਂਡ ਚੱਲ ਰਿਹਾ ਕਿ ਆਪਾਂ ਜਲਦੀ ਸੋਚਦੇ ਆਂ ਕਿ ਜਲਦੀ ਤੋਂ ਜਲਦੀ ਨੌਕਰੀ ਆਪਾਂ ਲੈਣ ਦੀ ਕੋਸ਼ਿਸ਼ ਕਰਦੇ ਆਂ ਤਾਂ ਆਪਾਂ ਛੋਟੀ ਚੀਜ਼ ਵਾਸਤੇ ਸੈਟਲ ਹੋ ਜਾਂਦੇ ਆਂਗੇ ਤਾਂ ਮੇਰੀ ਇਹੀ ਸਾਰਿਆਂ ਨੂੰ ਇਹ ਦਰਖਾਸਤ ਹੈ ਕਿ ਜਿਆਦਾ ਮਿਹਨਤ ਸ਼ੁਰੂਆਤੀ ਪੜਵੇ ਤੇ ਜੇ ਆਪਾਂ ਕਰਾਂਗੇ ਤਾਂ ਅੱਗੇ ਜਾ ਕੇ ਉਹ ਆਪਾਂ ਨੂੰ ਫਲ ਦੇਊਗੀ ਮੈਂ ਇੱਕ ਬਹੁਤ ਛੋਟੇ ਕਿਸਾਨ ਦਰਮਾਨੀ ਕਿਸਾਨ ਦੇ ਬੇਟੇ ਹਾਂ ਜਿਹੜੇ ਅੱਜ ਇੰਨਾ ਵੱਡਾ ਉਧਾ ਹਾਸਲ ਕੀਤਾ ਗਿਆ ਕਿੰਨੀ ਜਿਆਦਾ ਖੁਸ਼ੀ ਹੈ ਕੀ ਹੋਰ ਬਹੁਤ ਜਿਆਦਾ ਖੁਸ਼ੀ ਹੈ ਹੁਣ ਦੇਖੋ ਮੇਰੇ ਪਿਤਾ ਜੀ ਨੇ ਕਿ ਜਿਨ੍ਹਾਂ ਨੇ ਮੈਨੂੰ ਪੂਰੇ ਟਾਈਮ ਸਪੋਰਟ ਕੀਤੀ ਹੈਗੀ ਸ਼ੁਰੂਆਤ ਦੇ ਵਿੱਚ ਜਿਹੜੇ ਮੇਰੀ ਫਤੇਗੜ ਸਾਹਿਬ ਦੇ ਵਿੱਚ ਪੜ੍ਹਾਈ ਸੀਗੀ ਉਹਦੇ ਬਹੁਤ ਜ਼ਿਆਦਾ ਫੀਸ ਸੀ ਪਰ ਉਹਨਾਂ ਨੇ ਮੈਨੂੰ ਆਖਿਆ ਸੀਗਾ ਕਿ ਕੋਈ ਗੱਲ ਨਹੀਂ ਤੂੰ ਟੈਨਸ਼ਨ ਨਾਲ ਲੈ ਫੀਸ ਦਾ ਅਸੀਂ ਦੇਖ ਲਾਂਗੇ ਉਹਨਾਂ ਨੇ ਇਹ ਸਭ ਕੁਝ ਕੀਤਾ ਉਹਨਾਂ ਦੀ ਸਪੋਰਟ ਕਰਕੇ ਹੋਇਆ ਜੇ ਉਹਨਾਂ ਦੀ ਸਪੋਰਟ ਤੋਂ ਮੇਰੇ ਨਾਲ ਕੁਝ ਨਹੀਂ ਹੋ ਸਕਦਾ ਸੀ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ